ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਜੀ। ਮੇਰਾ ਨਾਮ ਸਰਜੀਤ ਹੈ। ਮੈਂ ਇੱਕ ਛੋਟੇ ਜਿਹੇ ਕਿਸਾਨ ਦਾ ਪੁੱਤ ਹਾਂ। ਸਾਡੇ ਕੋਲੇ 2 ਕੁ ਕਿੱਲੇ ਜ਼ਮੀਨ ਦੇ ਸੀ। ਮੇਰੇ ਮੰਮੀ ਦੱਸਦੇ ਸੀ ਕਿ ਮੈਂ 5 ਕੁ ਸਾਲ ਦਾ ਸੀ ਜਦੋਂ ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ। ਡੈਡੀ ਦਾ ਲੱਕ ਟੁੱਟ ਗਿਆ ਅਤੇ ਡੈਡੀ 2 ਸਾਲ ਮੰਜੇ ਤੇ ਪਏ ਰਹੇ। ਮੇਰੀ ਮੰਮੀ ਨੇ ਡੈਡੀ ਦਾ ਬਹੁਤ ਇਲਾਜ ਕਰਵਾਇਆ। ਮੰਮੀ ਨੇ 1 ਕਿੱਲਾ ਜ਼ਮੀਨ ਦਾ ਵੀ ਵੇਚ ਦਿੱਤਾ ਕਿ ਚਲੋ ਡੈਡੀ ਠੀਕ ਹੋ ਜਾਣ, ਚੱਲਣ ਫਿਰਨ ਹੀ ਲੱਗ ਜਾਣ, ਪਰ ਡੈਡੀ ਦੀਆਂ ਲੱਤਾਂ ਤਾਂ ਬਿਲਕੁਲ ਹੀ ਕੰਮ ਛੱਡ ਚੁੱਕੀਆਂ ਸੀ। ਆਖਰ 2 ਸਾਲਾਂ ਦੀ ਲੜਾਈ ਤੋਂ ਬਾਅਦ ਡੈਡੀ ਸਾਨੂੰ ਇਕੱਲਿਆਂ ਨੂੰ ਛੱਡ ਗਏ। ਡੈਡੀ ਦੀ ਮੌਤ ਤੋਂ ਬਾਅਦ ਮੇਰੇ ਮੰਮੀ ਨੇ ਮੈਨੂੰ ਬੜੀ ਮੁਸ਼ਕਲ ਨਾਲ ਪਾਲਿਆ। ਮੰਮੀ ਨੇ ਮੈਨੂੰ ਵਧੀਆ ਸਕੂਲ ਵਿੱਚ ਪੜ੍ਹਾਇਆ। 1 ਕਿੱਲੇ ਦੀ ਆਮਦਨ ਨਾਲ ਤਾਂ ਘਰ ਦਾ ਖਰਚਾ ਤੇ ਮੇਰੀ ਪੜ੍ਹਾਈ ਦਾ ਖਰਚਾ ਨਹੀਂ ਚੱਲ ਸਕਦਾ ਸੀ। ਇਸ ਕਰਕੇ ਮੇਰੀ ਮੰਮੀ ਨਾਲ-ਨਾਲ ਲੋਕਾਂ ਦੇ ਕੱਪੜੇ ਵੀ ਸਿਲਾਈ ਕਰਦੀ ਸੀ ਤਾਂ ਕਿ ਮੈਂ ਵਧੀਆ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵਾਂ। ਤੇ ਪਰਮਾਤਮਾ ਦੀ ਕਿਰਪਾ ਨਾਲ ਮੈਂ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਨਿਕਲਿਆ। ਮੇਰੀ ਮਾਂ ਨੇ ਬਹੁਤ ਔਖੇ ਹੋ ਕੇ ਮੇਰੀਆਂ ਫੀਸਾਂ ਭਰੀਆਂ, ਪਰ ਮੇਰੀ ਮਾਂ ਦੀ ਮਿਹਨਤ ਨੂੰ ਉਸ ਵੇਲੇ ਫਲ ਮਿਲ ਗਿਆ ਜਦੋਂ ਮੈਨੂੰ ਇੱਕ ਬੈਂਕ ਵਿੱਚ ਸਰਕਾਰੀ ਨੌਕਰੀ ਮਿਲ ਗਈ ਤੇ ਮੈਨੂੰ ਬੜੀ ਸੋਹਣੀ ਤਨਖਾਹ ਵੀ ਮਿਲਣ ਲੱਗ ਪਈ। ਹੁਣ ਮੇਰੀ ਮਾਂ ਵੀ ਸੌਖੀ ਹੋ ਗਈ ਸੀ। ਮਾਂ ਕਹਿਣ ਲੱਗੀ ਕਿ ਪੁੱਤ, ਮੇਰੀ ਹੁਣ ਇਹੀ ਖੁਆਇਸ਼ ਆ ਕਿ ਇਹ ਤੇਰੇ ਲਈ ਇੱਕ ਵਧੀਆ ਕੁੜੀ ਮਿਲ ਜਾਵੇ ਤੇ ਤੇਰਾ ਵਿਆਹ ਹੋ ਜਾਵੇ। ਤੇਰਾ ਵਿਆਹ ਦੇਖਣਾ ਮੇਰਾ ਇੱਕ ਸੁਪਨਾ, ਕਿਤੇ ਸੁਪਨਾ ਹੀ ਨਾ ਬਣ ਕੇ ਇਹ ਰਹਿ ਜਾਵੇ। ਮੈਂ ਆਪਣੀ ਮਾਂ ਨੂੰ ਕਹਿ ਦਿੰਦਾ ਸੀ ਕਿ ਨਹੀਂ ਮਾਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਅਸੀਂ ਬੜਾ ਫਿਰ ਸੋਹਣਾ ਜਿਹਾ ਘਰ-ਬਾਰ ਵੀ ਬਣਾ ਲਿਆ ਸੀ। ਸਾਡੇ ਬੜੇ ਚੰਗੇ ਦਿਨ ਆ ਗਏ ਸੀ ਤੇ ਮੇਰੇ ਲਈ ਇੱਕ ਫਿਰ ਵਧੀਆ ਕੁੜੀ ਦਾ ਰਿਸ਼ਤਾ ਆਇਆ। ਪਰ ਮੇਰੀ ਮਾਂ ਦੀ ਇੱਕੋ ਡਿਮਾਂਡ ਸੀ ਕਿ ਮੇਰਾ ਪੁੱਤਰ ਕੱਲਾ-ਕੱਲਾ ਹੈ ਤੇ ਕੁੜੀ ਹੁਰੀਂ ਤਿੰਨ ਚਾਰ ਭੈਣ ਭਰਾ ਹੋਣੇ ਚਾਹੀਦੇ ਆ ਤਾਂ ਕਿ ਮੇਰੇ ਪੁੱਤ ਦੇ ਦੁੱਖ ਸੁੱਖ ਵਿੱਚ ਨਾਲ ਖੜ੍ਹਨ, ਇਸ ਦਾ ਸਹਾਰਾ ਬਣਨ। ਤੇ ਜਿਹੜੀ ਕੁੜੀ ਦਾ ਮੈਨੂੰ ਰਿਸ਼ਤਾ ਆਇਆ ਸੀ, ਉਹ ਦੋ ਭੈਣਾਂ ਤੇ ਇੱਕ ਭਰਾ ਸੀ। ਮੇਰੀ ਮੰਮੀ ਬੜੀ ਖੁਸ਼ ਹੋਈ ਸੀ। ਮੇਰੀ ਮੰਮੀ ਨੇ ਮੇਰਾ ਵਿਆਹ ਬੜੀ ਧੂਮ-ਧਾਮ ਦੇ ਨਾਲ ਕੀਤਾ ਤੇ ਸਾਰੇ ਆਪਣੇ ਚਾਅ ਤੇ ਰੀਝਾਂ ਨਾਲ ਮੇਰਾ ਵਿਆਹ ਕੀਤਾ। ਕੁੜੀ ਬੜੀ ਸੋਹਣੀ ਸੁਨੱਖੀ ਸੀ, ਉਹ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ।
ਉਸ ਨੂੰ ਵੀ ਵਧੀਆ ਤਨਖਾਹ ਮਿਲ ਜਾਂਦੀ ਸੀ ਤੇ ਮੇਰੀ ਤਨਖਾਹ ਵੀ ਬੜੀ ਸੋਹਣੀ ਸੀ ਤੇ ਮੇਰੀ ਵੀ ਡਿਮਾਂਡ ਸੀ ਕਿ ਮੈਂ ਸੁਹਾਗ ਰਾਤ ਕਿਸੇ ਹੋਟਲ ਵਿੱਚ ਹੀ ਮਨਾਉਣੀ ਆ। ਵਿਆਹ ਵਾਲੇ ਦਿਨ ਸਾਰੇ ਸ਼ਗਨ ਰਸਮਾਂ ਪੂਰੇ ਕਰਕੇ ਮੈਂ ਆਪਣੀ ਘਰਵਾਲੀ ਨੂੰ ਲੈ ਕੇ ਫਿਰ ਇੱਕ ਹੋਟਲ ਵਿੱਚ ਗਿਆ, ਜਿੱਥੇ ਅਸੀਂ ਦੋਨਾਂ ਨੇ ਸੁਹਾਗ ਰਾਤ ਮਨਾਈ ਤੇ ਮੇਰੀ ਘਰਵਾਲੀ ਨੇ ਮੈਨੂੰ ਕੁਆਰੇਪਣ ਦਾ ਸਬੂਤ ਵੀ ਦੇ ਦਿੱਤਾ ਸੀ। ਮੈਂ ਬਹੁਤ ਹੀ ਖੁਸ਼ ਸੀ। ਮੈਨੂੰ ਪਾਕ ਪਵਿੱਤਰ ਘਰਵਾਲੀ ਜੋ ਮਿਲ ਗਈ ਸੀ, ਜਿਸ ਦਾ ਸਬੂਤ ਹੋਟਲ ਦੀ ਚਿੱਟੀ ਚਾਦਰ ਨੇ ਮੈਨੂੰ ਦੇ ਦਿੱਤਾ ਸੀ। ਸਵੇਰੇ ਅਸੀਂ ਖੁਸ਼ੀ-ਖੁਸ਼ੀ ਘਰ ਆਏ ਤੇ ਅਗਲੇ ਦਿਨ ਮੇਰੇ ਸਹੁਰਾ ਪਰਿਵਾਰ ਵਾਲਿਆਂ ਨੇ ਮਿਲਣੀ ਕਰਨ ਆਉਣਾ ਸੀ। ਉਹ ਕੋਈ ਬਹੁਤੇ ਜ਼ਿਆਦਾ ਜਾਣੇ ਨਹੀਂ ਆਏ ਸੀ। ਮੇਰੇ ਸੱਸ ਸਹੁਰਾ ਤੇ ਮੇਰੀ ਸਾਲੀ ਤੇ ਮੇਰਾ ਸਾਲਾ, ਬਸ ਘਰ ਦੇ ਘਰ ਦੇ ਹੀ ਆਏ ਸੀ। ਮੇਰੀ ਸਾਲੀ ਵੀ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ। ਮੇਰੀ ਘਰਵਾਲੀ ਤਾਂ ਗੁੰਦਮੇ ਸਰੀਰ ਦੀ ਸੀ, ਪਰ ਮੇਰੀ ਸਾਲੀ ਇੱਕਦਮ ਪਤਲੀ ਪਤਲੀ ਸੀ ਤੇ ਮੇਰੀ ਘਰਵਾਲੀ ਨਾਲੋਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਸੋਹਣੀ ਤਾਂ ਮੇਰੀ ਘਰਵਾਲੀ ਵੀ ਬਥੇਰੀ ਸੀ, ਪਰ ਆਪਣੀ ਸਾਲੀ ਵੱਲ ਤਾਂ ਮੈਂ ਦੇਖਦਾ ਹੀ ਦੇਖਦਾ ਰਹਿ ਗਿਆ। ਉਹ ਤਾਂ ਅੱਜ ਸਾਡੇ ਵਿਆਹ ਵਾਲੇ ਦਿਨ ਨਾਲੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ, ਜਿਵੇਂ ਕੋਈ ਹੁਸਨਾਂ ਦੀ ਹੀ ਪਰੀ ਅਰਸ਼ਾਂ ਤੋਂ ਉਤਰ ਕੇ ਆਈ ਹੋਵੇ। ਤੇ ਮੇਰੀ ਮਾਂ ਉਹਨਾਂ ਨੂੰ ਕਹਿ ਰਹੀ ਸੀ ਕਿ ਹੁਣ ਤੁਸੀਂ ਮੇਰੇ ਪੁੱਤ ਦੇ ਦੁੱਖ ਸੁੱਖ ਵਿੱਚ ਨਾਲ ਹੀ ਖੜ੍ਹਨਾ, ਇਹਦਾ ਪੂਰਾ ਸਹਾਰਾ ਬਣਨਾ। ਮੇਰੀ ਸਾਲੀ ਹੱਸ-ਹੱਸ ਕੇ ਮੇਰੀ ਮਾਂ ਨੂੰ ਗਲਵੱਕੜੀਆਂ ਪਾ ਰਹੀ ਸੀ ਤੇ ਕਹਿ ਰਹੀ ਸੀ ਕਿ ਮਾਸੀ ਜੀ, ਹੁਣ ਤੁਸੀਂ ਨਾ ਫਿਕਰ ਕਰੋ, ਅਸੀਂ ਹਮੇਸ਼ਾ ਦੀਦੀ ਅਤੇ ਜੀਜਾ ਜੀ ਦੇ ਨਾਲ ਹੀ ਖੜ੍ਹਾਂਗੇ। ਮੈਂ ਆਪਣੀ ਸਾਲੀ ਨੂੰ ਉਹਦੀ ਪੜ੍ਹਾਈ ਬਾਰੇ ਪੁੱਛਿਆ ਤਾਂ ਉਹਨੇ ਦੱਸਿਆ ਕਿ ਮੈਂ ਆਈਲੈਟਸ ਕਰ ਰਹੀ ਹਾਂ ਤੇ ਮੈਂ ਬਾਹਰ ਹੀ ਚਲੀ ਜਾਣਾ। ਮੈਂ ਕਿਹਾ, ਚਲੋ ਵਧੀਆ, ਸਾਲੀ ਬਾਹਰਲੇ ਮੁਲਕ ਜਾਊਗੀ ਤਾਂ ਸਾਨੂੰ ਵੀ ਉੱਥੋਂ ਵਧੀਆ ਵਧੀਆ ਗਿਫਟ ਭੇਜਿਆ ਕਰੂਗੀ। ਮੇਰੀ ਸਾਲੀ ਹੱਸ ਪਈ ਸੀ, ਕਹਿਣ ਲੱਗੀ, ਹਾਂਜੀ ਹਾਂਜੀ ਜੀਜਾ ਜੀ ਜ਼ਰੂਰ। ਪਰ ਕੋਲ ਖੜ੍ਹਾ ਮੇਰਾ ਸਾਲਾ ਹੱਸ ਕੇ ਕਹਿੰਦਾ, ਗਿਫਟ ਤਾਂ ਤਾਂ ਹੀ ਭੇਜੂਗੀ ਜੇ ਇਹ ਪੇਪਰਾਂ ਵਿੱਚੋਂ ਮਸਾਂ ਪਾਸ ਹੋਊਗੀ। ਮੈਂ ਕਿਹਾ, ਕੀ ਮਤਲਬ? ਉਹ ਕਹਿੰਦਾ, ਜੀਜਾ ਜੀ, ਇਹ ਪਿਛਲੇ 1 ਸਾਲ ਤੋਂ ਆਈਲੈਟਸ ਹੀ ਕਰ ਰਹੀ ਆ, ਪਰ ਹਜੇ ਤੱਕ ਇਹ ਪਾਸ ਨਹੀਂ ਹੋਈ। ਮੈਂ ਕਿਹਾ, ਕੋਈ ਗੱਲ ਨਹੀਂ, ਹੋ ਜਾਊਗੀ ਪਾਸ, ਐਵੇਂ ਦਿਲ ਨਹੀਂ ਛੱਡਣਾ ਚਾਹੀਦਾ, ਮਿਹਨਤ ਨੂੰ ਜਾਰੀ ਹੀ ਰੱਖਣਾ ਚਾਹੀਦਾ। ਮੇਰੀ ਸਾਲੀ ਨੇ ਮੇਰੇ ਵਿਆਹ ਤੋਂ 3 ਕੁ ਮਹੀਨੇ ਬਾਅਦ ਫਿਰ ਪੇਪਰ ਦਿੱਤਾ, ਪਰ ਉਹ ਇਸ ਵਾਰ ਫਿਰ ਫੇਲ ਹੋ ਗਈ ਸੀ। ਸਾਨੂੰ ਵੀ ਬੜਾ ਦੁੱਖ ਲੱਗਿਆ ਤਾਂ ਮੇਰੇ ਮੰਮੀ ਕਹਿਣ ਲੱਗੀ ਕਿ ਤੁਸੀਂ ਰਮਨ ਨੂੰ ਇੱਥੇ ਹੀ ਲੈ ਆਓ, ਆਪਾਂ ਆਪਣੇ ਨੇੜਲੇ ਇੰਸਟੀਚਿਊਟ ਵਿੱਚ ਉਹਨੂੰ ਪੜ੍ਹਨ ਲਾਵਾਂਗੇ। ਇੱਥੇ ਜਿੰਨੇ ਵੀ ਬੱਚੇ ਆਉਂਦੇ ਨੇ, ਸਾਰੇ ਆਪਣੇ ਸੁਪਨੇ ਪੂਰੇ ਕਰ ਲੈਂਦੇ ਨੇ।
ਮੈਨੂੰ ਵੀ ਮੰਮੀ ਦੀ ਗੱਲ ਠੀਕ ਲੱਗੀ। ਮੈਂ ਆਪਣੀ ਘਰ ਵਾਲੀ ਕਮਲ ਨਾਲ ਫਿਰ ਸਲਾਹ ਬਣਾਈ। ਕਮਲ ਕਹਿਣ ਲੱਗੀ ਕਿ ਗੱਲ ਤਾਂ ਤੁਹਾਡੀ ਠੀਕ ਹੈ, ਪਰ ਪਤਾ ਨਹੀਂ ਮੰਮੀ ਡੈਡੀ ਉਸ ਨੂੰ ਇੱਥੇ ਭੇਜਣਗੇ ਵੀ ਕਿ ਨਹੀਂ। ਤਾਂ ਮੰਮੀ ਕਹਿਣ ਲੱਗੇ, ਕੋਈ ਗੱਲ ਨਹੀਂ, ਤੇਰੇ ਮੰਮੀ ਡੈਡੀ ਨਾਲ ਤਾਂ ਮੈਂ ਗੱਲ ਕਰ ਲਵਾਂਗੀ। ਮੰਮੀ ਨੇ ਮੇਰੀ ਸੱਸ ਨੂੰ ਫੋਨ ਲਾਇਆ ਤੇ ਉਸ ਨੂੰ ਕਹਿ ਦਿੱਤਾ ਕਿ ਰਮਨ ਨੂੰ ਅਸੀਂ ਆਪਣੇ ਕੋਲ ਹੀ ਲੈ ਕੇ ਜਾਣਾ ਤੇ ਅਸੀਂ ਇੱਥੇ ਹੀ ਉਹਨੂੰ ਪੜ੍ਹਾਵਾਂਗੇ। ਮੇਰੇ ਸੱਸ ਸਹੁਰਾ ਵੀ ਹੁਣ ਤਾਂ ਅੱਕੇ ਪਏ ਸੀ ਕਿ ਕਿਵੇਂ ਨਾ ਕਿਵੇਂ ਸਾਡੀ ਕੁੜੀ ਦੇ ਬੈਂਡ ਆ ਜਾਣ, ਕਿਉਂਕਿ ਉਸਨੇ ਤਾਂ ਜਿੱਦ ਹੀ ਫੜ ਰੱਖੀ ਸੀ ਕਿ ਨਹੀਂ ਤਾਂ ਮੈਂ ਪੜ੍ਹਨਾ ਨਹੀਂ, ਜੇ ਪੜ੍ਹਨਾ ਤਾਂ ਬਾਹਰ ਹੀ ਜਾਣਾ, ਜੇ ਮੈਂ ਆਈਲੈਟਸ ਨਹੀਂ ਕਰਨਾ ਤਾਂ ਮੈਂ ਘਰੇ ਬੈਠ ਜਾਵਾਂਗੀ, ਹੋਰ ਕੁਝ ਵੀ ਨਹੀਂ ਕਰਾਂਗੀ। ਇਸ ਕਰਕੇ ਉਹ ਚਾਹੁੰਦੇ ਸੀ ਕਿ ਸਾਡੀ ਧੀ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇ। ਫਿਰ ਇੱਕ ਦਿਨ ਮੈਂ ਤੇ ਕਮਲ ਆਪਣੇ ਸਹੁਰੇ ਘਰ ਚਲੇ ਗਏ, ਰਮਨ ਨੂੰ ਲੈ ਕੇ ਆਏ। ਰਮਨ ਦਾ ਅਸੀਂ ਸਾਡੇ ਨੇੜਲੇ ਇੰਸਟੀਚਿਊਟ ਵਿੱਚ ਐਡਮਿਸ਼ਨ ਵੀ ਕਰਵਾ ਦਿੱਤਾ। ਮੇਰੇ ਮੰਮੀ ਰਮਨ ਦਾ ਬੜਾ ਹੀ ਮੋਹ ਕਰਦੇ ਸੀ ਤੇ ਰਮਨ ਮੰਮੀ ਦੇ ਕੋਲ ਹੀ ਸੌਂਦੀ ਸੀ। ਮੰਮੀ ਕਹਿੰਦੇ ਸੀ ਕਿ ਰਮਨ ਦੇ ਆਉਣ ਨਾਲ ਤਾਂ ਮੇਰਾ ਵੀ ਬੜਾ ਵਧੀਆ ਦਿਲ ਲੱਗ ਗਿਆ, ਬੜੀ ਹੀ ਚਹਿਲ ਪਹਿਲ ਹੋ ਗਈ ਆ, ਘਰ ਵਿੱਚ ਵੀ ਬੜੀ ਰੌਣਕ ਲਾਈ ਰੱਖਦੀ ਆ, ਇਹ ਸੁਭਾਅ ਦੀ ਵੀ ਵਧੀਆ ਤੇ ਇਹ ਬਿਲਕੁਲ ਵੀ ਗੁੱਸਾ ਨਹੀਂ ਕਰਦੀ। ਰਮਨ, ਮੈਂ ਆਪਣੀ ਸਾਲੀ ਦੀ ਇੱਕ ਗੱਲ ਨੋਟ ਕੀਤੀ ਸੀ, ਉਹ ਮੇਰੇ ਨਾਲ ਬੜੀ ਹੀ ਗੌਰ ਨਾਲ ਦੇਖਦੀ ਰਹਿੰਦੀ ਸੀ। ਜਦ ਵੀ ਮੈਂ ਆਪਣੇ ਕੰਮ ਵਿੱਚ ਬਿਜ਼ੀ ਹੁੰਦਾ ਤਾਂ ਉਹ ਮੇਰੇ ਉੱਪਰ ਹੀ ਆਪਣੀਆਂ ਅੱਖਾਂ ਗੱਡੀ ਰੱਖਦੀ ਸੀ। ਜਦ ਮੈਂ ਬੈਂਕ ਜਾਣ ਲਈ ਤਿਆਰ ਹੁੰਦਾ ਤਾਂ ਉਹ ਮੇਰੀਆਂ ਤਾਰੀਫਾਂ ਵੀ ਕਰੀ ਜਾਂਦੀ ਸੀ। ਮੈਨੂੰ ਇਹ ਗੱਲ ਬਹੁਤ ਹੀ ਮਹਿਸੂਸ ਹੁੰਦੀ ਸੀ ਕਿ ਕਿਤੇ ਕਮਲ ਗੁੱਸਾ ਨਾ ਕਰ ਜਾਵੇ। ਮੈਂ ਥੋੜ੍ਹਾ ਝਿਜਕ ਜਾਂਦਾ ਸੀ, ਪਰ ਰਮਨ ਬੜੇ ਹੀ ਖੁੱਲ੍ਹੇ ਸੁਭਾਅ ਦੀ ਸੀ। ਉਹ ਕਦੇ ਵੀ ਝਿਜਕਦੀ ਨਹੀਂ ਸੀ, ਜੋ ਵੀ ਗੱਲ ਹੁੰਦੀ ਇੱਕ ਮਿੰਟ ਵਿੱਚ ਹੀ ਕਹਿ ਦਿੰਦੀ ਸੀ। ਕਮਲ ਨੂੰ ਆਪਣੀ ਭੈਣ ਦੇ ਸੁਭਾਅ ਬਾਰੇ ਪਤਾ ਸੀ। ਉਹ ਕਹਿ ਦਿੰਦੀ ਸੀ ਕਿ ਗੁੱਸਾ ਨਾ ਕਰੋ, ਇਹ ਤਾਂ ਖੁੱਲ੍ਹੇ ਵਿਚਾਰਾਂ ਦੀ ਆ। ਤਾਂ ਮੈਂ ਹੱਸ ਪੈਂਦਾ ਸੀ। ਕਹਿ ਦਿੰਦਾ ਸੀ ਕਿ ਕੋਈ ਗੱਲ ਨਹੀਂ, ਮੇਰੀ ਸਾਲੀ ਆ ਤੇ ਸਾਲੀ ਅੱਧੇ ਘਰ ਵਾਲੀ ਹੀ ਹੁੰਦੀ ਹੈ। ਰਮਨ ਵੀ ਇਸ ਗੱਲ 'ਤੇ ਹੱਸ ਪੈਂਦੀ ਸੀ, ਪਰ ਉਸ ਨੂੰ ਹਜੇ ਪੜ੍ਹਨ ਜਾਂਦੀ ਨੂੰ 10 ਕੁ ਦਿਨ ਹੀ ਹੋਏ ਸੀ ਕਿ ਇੱਕ ਦਿਨ ਮਾਮਾ ਜੀ ਦਾ ਫੋਨ ਆਇਆ ਕਿ ਮਾਮੀ ਜੀ ਬਿਮਾਰ ਨੇ। ਉਹਨਾਂ ਨੇ ਮੰਮੀ ਨੂੰ ਉੱਥੇ ਹੀ ਬੁਲਾ ਲਿਆ। ਮੰਮੀ ਨਾਨਕੇ ਪਿੰਡ ਅਚਾਨਕ ਹੀ ਚਲੇ ਗਏ। ਹੁਣ ਘਰ ਵਿੱਚ ਮੈਂ, ਕਮਲ ਤੇ ਰਮਨ ਤਿੰਨੋਂ ਹੀ ਰਹਿ ਗਏ ਸੀ। ਰਮਨ ਜਦੋਂ ਵੀ ਕਲਾਸ ਲਾਉਣ ਜਾਂਦੀ ਸੀ ਤਾਂ ਉਹ ਕੁਝ ਜ਼ਿਆਦਾ ਹੀ ਬਣ ਠਣ ਕੇ ਜਾਂਦੀ ਸੀ। ਮੇਰੇ ਘਰ ਵਾਲੀ 7 ਵਜੇ ਆਪਣੀ ਡਿਊਟੀ 'ਤੇ ਚਲੀ ਜਾਂਦੀ ਸੀ, ਕਿਉਂਕਿ ਉਹ ਜਿੱਥੇ ਪੜ੍ਹਾਉਂਦੀ ਸੀ ਉਹ ਰਸਤਾ ਪੂਰਾ 1 ਘੰਟੇ ਦਾ ਸੀ ਤੇ ਮੈਂ ਤੇ ਰਮਨ ਅਸੀਂ ਦੋਨੋਂ 8:30 ਵਜੇ ਜਾਂਦੇ ਹੁੰਦੇ ਸੀ। ਕਮਲ ਸਵੇਰ ਦਾ ਨਾਸ਼ਤਾ ਬਣਾ ਕੇ ਰੱਖ ਜਾਂਦੀ, ਤੇ ਮੈਂ ਤੇ ਰਮਨ ਇਕੱਠੇ ਨਾਸ਼ਤਾ ਕਰਦੇ। ਰਮਨ ਮੈਨੂੰ ਆਪਣੇ ਹੱਥੀਂ ਖਾਣਾ ਪਰੋਸਦੀ। ਅਸੀਂ ਇੱਕ ਦੂਸਰੇ ਨਾਲ ਫਿਰ ਗੱਲਾਂ ਬਾਤਾਂ ਕਰਦੇ, ਹਾਸਾ ਮਜ਼ਾਕ ਕਰਦੇ ਕਰਾਉਂਦਿਆਂ ਸਾਨੂੰ ਪਤਾ ਹੀ ਨਾ ਲੱਗਿਆ ਕਿ ਸਾਨੂੰ ਦੋਨਾਂ ਨੂੰ ਇੱਕ ਦੂਸਰੇ ਨਾਲ ਕਦੋਂ ਪਿਆਰ ਹੋ ਗਿਆ। ਰਮਨ ਨੂੰ ਮੈਂ ਜਾਂਦਾ ਹੋਇਆ ਇੰਸਟੀਚਿਊਟ ਛੱਡ ਜਾਂਦਾ ਹੁੰਦਾ ਸੀ ਤੇ ਸ਼ਾਮ ਨੂੰ ਉਹ ਆਪ ਹੀ ਆ ਜਾਂਦੀ ਹੁੰਦੀ ਸੀ। ਇੱਕ ਦਿਨ ਕਮਲ ਦੇ ਸਕੂਲ ਵਿੱਚ ਫੰਕਸ਼ਨ ਸੀ ਤੇ ਉਹ ਸਾਨੂੰ ਜਾਂਦੀ ਹੋਈ ਕਹਿ ਕੇ ਗਈ ਕਿ ਅੱਜ ਮੈਨੂੰ ਆਉਂਦੀ ਆਉਂਦੀ ਨੂੰ ਹਨੇਰਾ ਹੋ ਜਾਣਾ ਤੇ ਸ਼ਾਮ ਨੂੰ ਮੈਂ 7 ਵਜੇ ਦੇ ਕਰੀਬ ਆਵਾਂਗੀ। ਤੇ ਉਹ ਇੰਨਾ ਰਮਨ ਨੂੰ ਕਹਿ ਗਈ ਸੀ, ਰਮਨ ਤੂੰ ਅੱਜ ਸ਼ਾਮ ਦੀ ਰੋਟੀ ਬਣਾ ਲਈਂ। ਰਮਨ ਕਹਿਣ ਲੱਗੀ, ਠੀਕ ਆ ਦੀਦੀ। ਮੇਰੇ ਘਰ ਵਾਲੀ ਸਕੂਲ ਚਲੀ ਗਈ। ਮੈਂ ਰਮਨ ਨੂੰ ਕਿਹਾ ਸੀ ਕਿ ਚੱਲ ਆਪਾਂ ਵੀ ਚੱਲੀਏ। ਰਮਨ ਕਹਿਣ ਲੱਗੀ ਕਿ ਜੀਜਾ ਜੀ ਤੁਸੀਂ ਵੀ ਅੱਜ ਅੱਧਾ ਦਿਨ ਲਾ ਕੇ ਹੀ ਆ ਜਾਇਓ, ਮੈਂ ਵੀ ਅੱਧਾ ਦਿਨ ਲਾ ਕੇ ਹੀ ਆ ਜਾਵਾਂਗੀ, ਕਿਉਂਕਿ ਅੱਜ ਦੀਦੀ ਨੇ ਤਾਂ ਸ਼ਾਮ ਤੱਕ ਹੀ ਘਰ ਆਉਣਾ ਤੇ ਆਪਾਂ ਦੋਵੇਂ ਇੰਜੋਏ ਕਰਾਂਗੇ, ਅੱਜ ਆਪਾਂ ਖੁੱਲ੍ਹ ਕੇ ਪਿਆਰ ਕਰਾਂਗੇ। ਮੈਂ ਪਹਿਲਾਂ ਤਾਂ ਝਿਜਕਦੇ ਨੇ ਉਸ ਨੂੰ ਨਾਂਹ ਕਹਿ ਦਿੱਤੀ ਕਿ ਨਹੀਂ ਨਹੀਂ, ਆਪਾਂ ਇਹ ਕੁਝ ਨਹੀਂ ਕਰਨਾ, ਬਸ ਆਪਣਾ ਰਿਸ਼ਤਾ ਜਿੰਨਾ ਕੁ ਹੋਏਗਾ ਠੀਕ ਹੈ। ਪਰ ਕੁਝ ਜ਼ਿਆਦਾ ਹੀ ਉਹ ਜਿੱਦ ਕਰਨ ਲੱਗ ਪਈ ਤੇ ਕਹਿਣ ਲੱਗੀ, ਤੁਹਾਨੂੰ ਮੇਰੀ ਕਸਮ, ਤੁਹਾਨੂੰ ਅੱਜ ਘਰ ਜਲਦੀ ਹੀ ਵਾਪਸ ਆਉਣਾ ਪਵੇਗਾ। ਮੈਂ ਉਸ ਦੀ ਕਸਮ ਨਹੀਂ ਤੋੜ ਸਕਦਾ ਸੀ ਤੇ 12 ਕੁ ਵਜਦੇ ਨੂੰ ਮੈਂ ਘਰ ਆ ਗਿਆ। ਉਹ ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਘਰ ਪਹੁੰਚ ਗਈ ਸੀ। ਜਦ ਮੈਂ ਆ ਕੇ ਗੇਟ ਖੋਲ੍ਹਿਆ ਤਾਂ ਉਹ ਗੇਟ ਦੇ ਨਾਲ ਹੀ ਖੜ੍ਹੀ ਸੀ। ਉਸਨੇ ਮੈਨੂੰ ਅਚਾਨਕ ਹੀ ਘੁੱਟ ਕੇ ਗਲਵੱਕੜੀ ਪਾ ਲਈ ਤੇ ਫਿਰ ਮੇਰੇ ਨਾਲ ਲੰਬੀ ਕਿਸ ਕੀਤੀ। ਰਮਨ ਦੇ ਉਸ ਟਾਈਮ ਕੈਪਰੀ ਤੇ ਟੀ-ਸ਼ਰਟ ਪਾਈ ਹੋਈ ਸੀ। ਫਿਰ ਉਹ ਮੈਨੂੰ ਬੈੱਡਰੂਮ ਵਿੱਚ ਲੈ ਗਈ। ਮੈਂ ਕਿਸੇ ਵੀ ਚੀਜ਼ ਦੀ ਪਹਿਲ ਨਹੀਂ ਕੀਤੀ ਸੀ, ਪਹਿਲ ਤਾਂ ਉਹੀ ਕਰ ਰਹੀ ਸੀ। ਕਮਰੇ ਵਿੱਚ ਲਿਜਾ ਕੇ ਉਸਨੇ ਅਚਾਨਕ ਕੁੰਡੀ ਲਗਾ ਲਈ ਤੇ ਫਿਰ ਹੌਲੀ-ਹੌਲੀ ਮੇਰੀ ਸ਼ਰਟ ਦੇ ਬਟਨ ਉਹ ਆਪ ਹੀ ਖੋਲ੍ਹ ਰਹੀ ਸੀ, ਫਿਰ ਮੇਰੀ ਪੈਂਟ ਦੇ ਵੀ। ਮੈਂ ਕੱਪੜੇ ਉਤਾਰ ਕੇ ਇੱਕ ਸਾਈਡ ਤੇ ਰੱਖ ਦਿੱਤੇ ਤੇ ਉਸਨੇ ਵੀ ਆਪਣੇ ਕੱਪੜੇ ਮੇਰੇ ਕੱਪੜਿਆਂ ਦੇ ਉੱਪਰ ਰੱਖ ਦਿੱਤੇ। ਫਿਰ ਅਸੀਂ ਦੋਨੋਂ ਆਪਣੀ ਹੀ ਦੁਨੀਆ ਵਿੱਚ ਗੁਆਚ ਗਏ। ਅਸੀਂ ਦੋਨਾਂ ਨੇ ਸ਼ਾਮ ਤੱਕ ਬਹੁਤ ਇੰਜੋਏ ਕੀਤਾ। ਮੈਨੂੰ ਵੀ ਰਮਨ ਦੇ ਨਾਲ ਬੜਾ ਸਵਾਦ ਆਇਆ ਸੀ, ਪਰ ਮੈਂ ਉਸਦੀ ਇੱਕ ਗੱਲ ਨੋਟ ਕੀਤੀ ਸੀ ਕਿ ਉਸ ਨੂੰ ਤਾਂ ਇਹਨਾਂ ਚੀਜ਼ਾਂ ਦੀ ਪਹਿਲਾਂ ਹੀ ਬੜੀ ਨੌਲੇਜ ਸੀ। ਇਹ ਨਹੀਂ ਲੱਗ ਰਿਹਾ ਸੀ ਕਿ ਅੱਜ ਉਸਨੇ ਇਹ ਪਹਿਲੀ ਵਾਰ ਮੇਰੇ ਨਾਲ ਹੀ ਸੰਬੰਧ ਬਣਾਏ ਹੋਣ। ਪਹਿਲਾਂ ਤਾਂ ਮੇਰਾ ਦਿਲ ਕੀਤਾ ਸੀ ਕਿ ਉਹਨੂੰ ਪੁੱਛ ਹੀ ਲਵਾਂ, ਫਿਰ ਮੈਂ ਉਹ ਨਾ ਹੀ ਪੁੱਛਿਆ ਕਿਉਂਕਿ ਮੈਂ ਪੁੱਛ ਕੇ ਉਸਦਾ ਮੂਡ ਖਰਾਬ ਨਹੀਂ ਕਰਨਾ ਚਾਹੁੰਦਾ ਸੀ। ਅਸੀਂ ਜੀਜਾ ਸਾਲੀ ਦੋਨੋਂ ਬੜੇ ਖੁਸ਼ ਸੀ। ਸ਼ਾਮ ਨੂੰ 6 ਕੁ ਵਜੇ ਫਿਰ ਅਸੀਂ ਦੋਨੇ ਜਾਣੇ ਨਹਾ ਧੋ ਕੇ ਫਰੈਸ਼ ਹੋ ਗਏ। ਰਮਨ ਨੇ ਬੈੱਡਸ਼ੀਟ ਵੀ ਚੇਂਜ ਕਰ ਦਿੱਤੀ ਤੇ ਸਾਰੇ ਕੱਪੜੇ ਧੋ ਦਿੱਤੇ ਤਾਂ ਕਿ ਕਮਲ ਨੂੰ ਕਿਸੇ ਚੀਜ਼ ਦਾ ਪਤਾ ਨਾ ਲੱਗੇ ਤੇ ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਲੱਗ ਪਈ। ਉਸਨੇ ਫਟਾਫਟ ਸਬਜ਼ੀ ਬਣਾਈ, ਆਟਾ ਗੁੰਨ੍ਹਿਆ ਤੇ ਹੋਰ ਨਿੱਕੇ-ਮੋਟੇ ਕੰਮ ਕੀਤੇ। ਕਮਲ ਦੇ ਆਉਣ ਤੱਕ ਉਸਨੇ ਰਸੋਈ ਦੇ ਤਕਰੀਬਨ ਸਾਰੇ ਕੰਮ ਕਰ ਦਿੱਤੇ ਸੀ।
ਕਮਲ ਆ ਕੇ ਹੈਰਾਨ ਰਹਿ ਗਈ, ਕਹਿਣ ਲੱਗੀ, ਰਮਨ, ਤੂੰ ਤਾਂ ਰਸੋਈ ਦਾ ਕੰਮ ਵੀ ਕਰਤਾ ਤੇ ਸਫਾਈਆਂ ਵੀ ਕਰ ਦਿੱਤੀਆਂ, ਸਾਰੇ ਕੱਪੜੇ ਵੀ ਧੋ ਦਿੱਤੇ। ਤਾਂ ਰਮਨ ਕਹਿਣ ਲੱਗੀ, ਹਾਂਜੀ ਦੀਦੀ,
ਮੈਨੂੰ ਤੁਹਾਡੀ ਬੈੱਡਸ਼ੀਟ ਵੀ ਥੋੜ੍ਹੀ ਗੰਦੀ ਲੱਗੀ, ਮੈਂ ਉਹ ਵੀ ਧੋ ਦਿੱਤੀ ਆ। ਕਮਲ ਕਹਿਣ ਲੱਗੀ, ਦੇਖਿਆ ਮੇਰੀ ਭੈਣ ਕਿੰਨਾ ਕੰਮ ਕਰਦੀ ਹੈ। ਪਰ ਮੈਂ ਤੇ ਰਮਨ ਇੱਕ ਦੂਸਰੇ ਵੱਲ ਵੇਖ ਕੇ ਹੱਸ ਰਹੇ ਸੀ ਕਿ ਤੈਨੂੰ ਕੀ ਪਤਾ ਤੇਰੀ ਭੈਣ ਕਿਹੜੇ-ਕਿਹੜੇ ਕੰਮ ਕਰਦੀ ਫਿਰਦੀ ਹੈ। ਹੁਣ ਮੇਰਾ ਤੇ ਰਮਨ ਦਾ ਇਹ ਸਿਲਸਿਲਾ ਹਰ ਰੋਜ਼ ਚੱਲਦਾ, ਕਿਉਂਕਿ ਸਵੇਰੇ ਸਾਡੇ ਕੋਲ ਪੂਰਾ 1.5 ਘੰਟਾ ਹੁੰਦਾ ਸੀ। ਅਸੀਂ ਉਸ 1.5 ਘੰਟੇ ਦੇ ਵਿੱਚ ਬਹੁਤ ਇੰਜੋਏ ਕਰਦੇ, ਇੱਕ ਦੂਸਰੇ ਦੇ ਨਾਲ ਸੰਬੰਧ ਬਣਾਉਂਦੇ। ਉਹ ਮੈਨੂੰ ਖੁਸ਼ ਕਰ ਦਿੰਦੀ ਤੇ ਮੈਂ ਵੀ ਉਸ ਨੂੰ ਖੁਸ਼ ਕਰ ਦਿੰਦਾ ਸੀ। ਫਿਰ ਅਸੀਂ ਆਪੋ ਆਪਣੇ ਰਾਹ ਵੱਲ ਨਿਕਲ ਪੈਂਦੇ। ਹੁਣ ਰਮਨ ਦੀ ਇਹ ਭੁੱਖ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਪਤਾ ਨਹੀਂ ਕਿੱਥੋਂ ਉਹ ਇੱਕ ਦਿਨ ਨੀਂਦ ਦੀਆਂ ਗੋਲੀਆਂ ਲੈ ਆਈ। ਰਾਤ ਨੂੰ ਆਪਣੀ ਭੈਣ ਦੇ ਨਾਲ ਕੰਮ ਕਰਾਉਣ ਦੇ ਬਹਾਨੇ ਦੁੱਧ ਗਰਮ ਗਰਮ ਕਰਨ ਲੱਗ ਜਾਂਦੀ ਤੇ ਆਪਣੀ ਭੈਣ ਦੇ ਦੁੱਧ ਵਿੱਚ ਗੋਲੀਆਂ ਪਾ ਦਿੰਦੀ ਸੀ, ਜਿਸ ਕਰਕੇ ਕਮਲ ਗਹਿਰੀ ਨੀਂਦ ਵਿੱਚ ਚਲੀ ਜਾਂਦੀ ਤੇ ਉਸ ਨੂੰ ਕੋਈ ਪਤਾ ਨਾ ਲੱਗਦਾ ਕਿ
ਅਸੀਂ ਦੋਨੋਂ ਜੀਜਾ ਸਾਲੀ ਸਾਰੀ ਰਾਤ ਇੱਕ ਫੁੱਲ ਇੰਜੋਏ ਕਰਦੇ।
ਦੂਜੇ ਦੇ ਨਾਲ
ਰਮਨ ਮੈਨੂੰ ਕਹਿ ਦਿੰਦੀ ਸੀ ਕਿ ਜੀਜਾ ਜੀ, ਜੇਕਰ ਮੇਰੇ ਮੰਮੀ ਡੈਡੀ ਮੈਨੂੰ ਕਹਿਣ ਲੱਗੇ ਕਿ ਤੂੰ ਪਿੰਡ ਵਾਪਸ ਆ ਜਾ, ਤਾਂ ਮੈਨੂੰ ਤਾਂ ਤੁਹਾਡੇ ਤੋਂ ਬਿਨਾਂ ਬਹੁਤ ਔਖਾ ਲੱਗਣਾ, ਮੈਂ ਤਾਂ ਨਹੀਂ ਜਾ ਸਕਦੀ ਪਿੰਡ। ਪਿੰਡ ਜਾ ਕੇ ਮੈਂ ਤੁਹਾਡੇ ਬਿਨਾਂ ਕਿੱਦਾਂ ਰਹਾਂਗੀ? ਮੈਨੂੰ ਤਾਂ ਰਾਤਾਂ ਵੱਢ-ਵੱਢ ਖਾਣ ਨੂੰ ਆਉਣਗੀਆਂ, ਕਿਉਂਕਿ ਤੁਸੀਂ ਤਾਂ ਮੇਰੀਆਂ ਰਾਤਾਂ ਰੰਗੀਨ ਬਣਾ ਦਿੱਤੀਆਂ। ਮੇਰਾ ਤੁਹਾਡੇ ਬਿਨਾਂ ਰਹਿਣਾ ਬਹੁਤ ਮੁਸ਼ਕਲ ਹੋ ਜਾਊਗਾ। ਮੈਂ ਕਹਿ ਦਿੰਦਾ ਸੀ ਕਿ ਰਮਨ, ਤੂੰ ਅੱਜ ਤਾਂ ਪੂਰਾ ਸਵਾਦ ਲਿਆ ਤਾ ਜ਼ਿੰਦਗੀ ਦਾ, ਜਦੋਂ ਇਹ ਟਾਈਮ ਆਊਗਾ ਦੇਖੀ ਜਾਊਗੀ। ਅਸੀਂ ਸੱਚੀ ਬੜਾ ਸਵਾਦ ਲੈਂਦੇ ਹੁੰਦੇ ਸੀ। ਇੱਕ ਦਿਨ ਮੈਂ ਸਵੇਰੇ ਰਮਨ ਨੂੰ ਉਸਦੇ ਇੰਸਟੀਚਿਊਟ ਛੱਡ ਕੇ ਬੈਂਕ ਚਲਾ ਗਿਆ, ਪਰ ਮੈਂ ਆਪਣਾ ਟਿਫਨ ਘਰ ਭੁੱਲ ਗਿਆ ਸੀ। ਜਦੋਂ ਮੈਂ ਬੈਂਕ ਦੇ ਨੇੜੇ ਪਹੁੰਚਿਆ ਤਾਂ ਮੈਨੂੰ ਪਤਾ ਲੱਗਾ ਕਿ ਮੇਰਾ ਟਿਫਨ ਘਰ ਰਹਿ ਗਿਆ। ਮੈਂ ਉੱਥੋਂ ਹੀ ਗੱਡੀ ਮੋੜੀ ਤੇ ਆਪਣਾ ਟਿਫਨ ਲੈਣ ਲਈ ਘਰ ਵਾਪਸ ਮੁੜ ਪਿਆ। ਪਰ ਮੈਂ ਰਾਸਤੇ ਵਿੱਚ ਦੇਖਿਆ ਕਿ ਰਮਨ ਕਿਸੇ ਹੋਰ ਮੁੰਡੇ ਦੇ ਨਾਲ ਬੁਲਟ ਤੇ ਬੈਠੀ ਜਾਂਦੀ ਸੀ। ਮੈਨੂੰ ਉਸ ਵੱਲ ਦੇਖ ਕੇ ਬੜੀ ਹੈਰਾਨੀ ਹੋਈ। ਮੈਂ ਘਰ ਵੱਲ ਟਿਫਨ ਲੈਣ ਨਾ ਗਿਆ ਤੇ ਮੈਂ ਗੱਡੀ ਉਹਨਾਂ ਦੇ ਪਿੱਛੇ ਹੀ ਲਾ ਦਿੱਤੀ। ਉਹ ਮੁੰਡਾ ਰਮਨ ਨੂੰ ਲੈ ਕੇ ਇੱਕ ਹੋਟਲ ਵਿੱਚ ਚਲਾ ਗਿਆ। ਮੈਂ ਬਾਹਰ ਖੜ੍ਹਾ ਦੇਖੀ ਗਿਆ। ਜਦੋਂ ਉਹਨਾਂ ਨੂੰ ਅੰਦਰ ਗਿਆਂ ਨੂੰ 10-15 ਮਿੰਟ ਹੋ ਗਏ ਤਾਂ ਫਿਰ ਮੈਂ ਉਹਨਾਂ ਦੀ ਹੋਟਲ ਵਿੱਚ ਜਾ ਕੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੁੜੀ ਤੇ ਮੁੰਡਾ ਤਾਂ ਸਾਡੇ ਪੱਕੇ ਗਾਹਕ ਆ, ਇਹ ਤਾਂ ਹਰ ਰੋਜ਼ ਹੀ ਆਉਂਦੇ ਨੇ ਤੇ ਸਪੈਸ਼ਲ 7 ਨੰਬਰ ਕਮਰਾ ਇਹਨਾਂ ਨੇ ਹੀ ਬੁੱਕ ਕਰਵਾਇਆ ਹੋਇਆ ਇੱਕ ਮਹੀਨੇ ਲਈ। ਮੈਂ ਹੋਟਲ ਦੇ ਸਟਾਫ ਦੀ ਇਹ ਗੱਲ ਸੁਣ ਕੇ ਹੱਕਾ ਬੱਕਾ ਰਹਿ ਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਰਮਨ ਦੇ ਅੰਦਰ ਕਿੰਨੀ ਕੁ ਅੱਗ ਆ, ਕਿਉਂਕਿ ਸਾਰੀ ਰਾਤ ਤਾਂ ਉਹ ਮੈਨੂੰ ਨਹੀਂ ਟਿਕਣ ਦਿੰਦੀ ਤੇ ਦਿਨ ਵੇਲੇ ਇਸ ਮੁੰਡੇ ਦੇ ਨਾਲ ਸਾਰਾ ਦਿਨ ਉਸ ਹੋਟਲ ਵਿੱਚੋਂ ਹੀ ਗੁਜ਼ਾਰਦੀ ਸੀ। ਇਹ ਗੱਲਾਂ ਸੋਚ-ਸੋਚ ਕੇ ਮੇਰਾ ਤਾਂ ਸਿਰ ਚਕਰਾਉਣ ਲੱਗ ਪਿਆ। ਮੈਂ ਤਾਂ ਉੱਥੇ ਹੀ ਬੈਠ ਗਿਆ। ਉਹਨਾਂ ਨੂੰ ਕਿਹਾ ਕਿ ਇਹ ਕਦੋਂ ਤੱਕ ਬਾਹਰ ਆਉਣਗੇ, ਤਾਂ ਹੋਟਲ ਦੇ ਸਟਾਫ ਨੇ ਮੈਨੂੰ ਦੱਸਿਆ ਕਿ ਇਹ ਤਾਂ ਹੁਣ ਸ਼ਾਮ ਦੇ 4 ਵਜੇ ਹੀ ਬਾਹਰ ਨਿਕਲਣਗੇ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਇਹਨਾਂ ਦਾ ਇਹ ਸਿਲਸਿਲਾ ਚੱਲ ਰਿਹਾ। ਦੁਪਹਿਰ ਦਾ ਖਾਣਾ ਅਸੀਂ ਇਹਨਾਂ ਨੂੰ ਕਮਰੇ ਵਿੱਚ ਹੀ ਭਿਜਵਾ ਦਿੰਦੇ ਹਾਂ ਤੇ ਹੁਣ ਇਹਨਾਂ ਨੇ ਦੂਸਰੇ ਮਹੀਨੇ ਲਈ ਵੀ ਇਹ ਕਮਰਾ ਬੁੱਕ ਕਰ ਲਿਆ। ਮੇਰਾ ਪਹਿਲਾਂ ਤਾਂ ਦਿਲ ਕੀਤਾ ਕਿ ਮੈਂ ਕਮਲ ਨੂੰ ਇੱਥੇ ਬੁਲਾਵਾਂ ਤੇ ਉਸਦੀ ਭੈਣ ਦੀ ਕਰਤੂਤ ਦੱਸਾਂ, ਪਰ ਫਿਰ ਮੈਂ ਡਰ ਗਿਆ ਕਿ ਕਿਤੇ ਰਮਨ ਮੇਰੇ ਬਾਰੇ ਨਾ ਕਮਲ ਨੂੰ ਦੱਸ ਦੇਵੇ। ਮੈਂ ਫਿਰ ਆਪਣੀ ਡਿਊਟੀ ਤੇ ਬੈਂਕ ਚਲਾ ਗਿਆ। ਉੱਥੇ ਵੀ ਮੇਰਾ ਕਿਸੇ ਕੰਮ ਵਿੱਚ ਮਨ ਨਾ ਲੱਗਾ। ਮੇਰਾ ਧਿਆਨ ਤਾਂ ਰਮਨ ਵਿੱਚ ਹੀ ਸੀ ਤੇ ਸ਼ਾਮ ਨੂੰ 3:30 ਵਜੇ ਬੈਂਕ ਤੋਂ ਛੁੱਟੀ ਲਈ ਤੇ ਉਸ ਹੋਟਲ ਵਿੱਚ ਚਲਾ ਗਿਆ ਤੇ 4 ਵਜੇ ਰਮਨ ਤੇ ਉਹ ਮੁੰਡਾ ਬਾਹਰ ਆਉਣਗੇ। ਮੈਂ ਉੱਥੇ ਬੈਠ ਕੇ ਉਹਨਾਂ ਦੀ ਉਡੀਕ ਕਰਨ ਲੱਗਾ। ਠੀਕ 4 ਵਜੇ ਉਹ ਦੋਨੋਂ ਜਾਣੇ ਇੱਕ ਦੂਜੇ ਦੀਆਂ ਬਾਹਾਂ ਵਿੱਚ ਬਾਹਾਂ ਪਾਈ ਬਾਹਰ ਨਿਕਲੇ, ਪਰ ਮੈਂ ਉਹਨਾਂ ਵੱਲ ਵੇਖ ਕੇ ਹੈਰਾਨ ਹੀ ਰਹਿ ਗਿਆ। ਰਮਨ ਨੇ ਮੇਰੇ ਵੱਲ ਵੇਖ ਕੇ ਮੇਰਾ ਵੀ ਪੂਰਾ ਖੌਫ ਨਾ ਮੰਨਿਆ, ਸਗੋਂ ਹੱਸ ਕੇ ਪੁੱਛਣ ਲੱਗੀ, ਜੀਜਾ ਜੀ ਤੁਸੀਂ ਇੱਥੇ ਕਿਵੇਂ? ਇਹ ਤਾਂ ਮੇਰਾ ਬੁਆਏਫਰੈਂਡ ਆ। ਮੈਂ ਕਿਹਾ, ਰਮਨ ਤੈਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦੀ ਨੂੰ? ਤੂੰ ਤਾਂ ਘਰੋਂ ਪੜ੍ਹਨ ਦਾ ਬਹਾਨਾ ਲਾ ਕੇ ਆ ਜਾਂਦੀ ਐ ਤੇ ਇੱਥੇ ਮੁੰਡਿਆਂ ਨੂੰ ਹੋਟਲਾਂ ਵਿੱਚ ਲਈ ਫਿਰਦੀ ਐ। ਰਮਨ ਕਹਿਣ ਲੱਗੀ, ਕੀ ਕਰਾਂ ਜੀਜਾ ਜੀ, ਅੱਗ ਲਾਉਣੀ ਜਵਾਨੀ ਮੈਨੂੰ ਟਿਕਣ ਨਹੀਂ ਦਿੰਦੀ। ਮੈਂ ਕਿਹਾ, ਤੇਰੇ ਅੰਦਰ ਕਿੰਨੀ ਕੁ ਅੱਗ ਆ ਕਿ ਤੂੰ ਸਾਰੀ ਸਾਰੀ ਰਾਤ ਮੈਨੂੰ ਨਹੀਂ ਟਿਕਣ ਦਿੰਦੀ, ਦਿਨ ਵੇਲੇ ਇਸ ਮੁੰਡੇ ਦੇ ਨਾਲ ਹੋਟਲ 'ਚ ਤੁਰੀ ਫਿਰਦੀ ਐ। ਮੈਂ ਤੇਰੀ ਇਹ ਕਰਤੂਤ ਤੇਰੀ ਭੈਣ ਨੂੰ ਦੱਸਾਂਗਾ। ਇਸੇ ਕਰਕੇ ਤਾਂ ਤੂੰ ਪੇਪਰਾਂ ਵਿੱਚੋਂ ਪਾਸ ਨਹੀਂ ਹੁੰਦੀ, ਤੂੰ ਪੜ੍ਹਨ ਵੱਲ ਧਿਆਨ ਹੀ ਨਹੀਂ ਲਾਉਂਦੀ। ਤਾਂ ਰਮਨ ਕਹਿਣ ਲੱਗੀ, ਜੀਜਾ ਜੀ ਦੇਖਿਓ ਕਿਤੇ ਇਹੋ ਜਿਹੀ ਗਲਤੀ ਨਾ ਕਰ ਬੈਠਿਓ। ਜੇ ਤੁਸੀਂ ਦੀਦੀ ਨੂੰ ਮੇਰੇ ਬਾਰੇ ਦੱਸਿਆ ਤਾਂ ਮੇਰੇ ਕੋਲ ਆਪਣੀਆਂ ਰੋਮਾਂਟਿਕ ਫੋਟੋਆਂ ਵੀ ਹੈਗੀਆਂ, ਉਹ ਮੈਂ ਦੀਦੀ ਨੂੰ ਦਿਖਾ ਦੇਵਾਂਗੀ ਤੇ ਰਹਿਣਾ ਤੁਹਾਡਾ ਵੀ ਕੱਖ ਨਹੀਂ। ਰਮਨ ਦੀ ਇਹ ਗੱਲ ਸੁਣ ਕੇ ਤਾਂ ਮੈਂ ਚੁੱਪ ਕਰ ਗਿਆ। ਰਮਨ ਮੈਨੂੰ ਕਹਿਣ ਲੱਗੇ ਕਿ ਇਹ ਗੱਲ ਦਾ ਵਹਿਮ ਆਪਣੇ ਦਿਲ ਵਿੱਚੋਂ ਕੱਢ ਦਿਓ ਕਿ ਮੈਂ ਇਕੱਲੀ ਤੁਹਾਡੇ ਨਾਲ ਹੀ ਇਹ ਸਭ ਕੁਝ ਕਰਦੀ ਹਾਂ। ਮੈਂ ਤਾਂ ਨਿੱਤ ਨਵਾਂ ਮੁੰਡਾ ਹੀ ਲੱਭ ਲੈਂਦੀ ਹਾਂ, ਜੋ ਵੀ ਮੈਨੂੰ ਵਧੀਆ ਲੱਗਦਾ ਮੈਂ ਉਹਦੇ ਨਾਲ ਸੰਬੰਧ ਬਣਾ ਲੈਂਦੀ ਹਾਂ। ਮੈਂ ਤਾਂ ਹੈਰਾਨ ਸੀ, ਉਸਦਾ ਇੱਕ ਨਹੀਂ ਬਲਕਿ ਅਨੇਕਾਂ ਹੀ ਬੁਆਏਫਰੈਂਡ ਸੀ, ਪਰ ਮੈਂ ਆਪਣੀ ਘਰਵਾਲੀ ਨੂੰ ਵੀ ਕੁਝ ਨਹੀਂ ਦੱਸ ਸਕਦਾ ਸੀ। ਪਰ ਇੱਕ ਦਿਨ ਕਮਲ ਨੂੰ ਖੁਦ ਹੀ ਪਤਾ ਚੱਲ ਗਿਆ। ਉਸਨੇ ਰਮਨ ਨੂੰ ਆਪ ਕਿਸੇ ਮੁੰਡੇ ਨਾਲ ਗੱਡੀ ਵਿੱਚ ਬੈਠੇ ਜਾਂਦਿਆਂ ਹੋਇਆਂ ਦੇਖਿਆ ਤਾਂ ਕਮਲ ਨੇ ਰਮਨ ਦਾ ਪਿੱਛਾ ਕੀਤਾ। ਜਦੋਂ ਉਹ ਹੋਟਲ ਵਿੱਚ ਗਈ ਤਾਂ ਕਮਲ ਨੇ ਉਸ ਨੂੰ ਉੱਪਰੋਂ ਰੰਗੇ ਹੱਥੀਂ ਫੜ ਲਿਆ ਤੇ ਉਸ ਨੂੰ ਖਿੱਚ ਕੇ ਘਰ ਲੈ ਆਈ। ਘਰ ਲਿਆ ਕੇ ਉਸ ਨੂੰ ਬੜਾ ਕੁੱਟਿਆ ਤੇ ਕਹਿਣ ਲੱਗੀ, ਅਸੀਂ ਤੈਨੂੰ ਇੱਥੇ ਪੜ੍ਹਨ ਲਈ ਲੈ ਕੇ ਆਏ ਸੀ, ਨਾ ਕਿ ਇਹ ਸਭ ਕੁਝ ਕਰਨ ਲਈ। ਪਰ ਰਮਨ ਤਾਂ ਆਪਣੀ ਭੈਣ ਨੂੰ ਵੀ ਸਿੱਧੀ ਹੋ ਗਈ ਤੇ ਬੜੇ ਰੁੱਖੇ ਅੰਦਾਜ਼ ਵਿੱਚ ਕਹਿਣ ਲੱਗੀ, ਦੀਦੀ ਤੁਸੀਂ ਕੌਣ ਹੁੰਨੇ ਹੋ ਮੇਰੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਕਰਨ ਵਾਲੇ? ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ। ਜਦੋਂ ਉਸਨੇ ਇਹ ਗੱਲ ਕਹੀ ਤਾਂ ਕਮਲ ਮੈਨੂੰ ਕਹਿਣ ਲੱਗੀ ਕਿ ਤੁਸੀਂ ਬੈਠੇ-ਬੈਠੇ ਮੇਰਾ ਮੂੰਹ ਕਿਉਂ ਦੇਖੀ ਜਾਂਦੇ ਹੋ? ਉੱਠ ਕੇ ਇਹਦੇ ਦੋ ਚਾਰ ਥੱਪੜ ਲਾਓ, ਕਿਉਂਕਿ ਮੈਨੂੰ ਇਸ ਦਾ ਕਾਫੀ ਦਿਨ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਕਿ ਇਹ ਕਲਾਸ ਨਹੀਂ ਲਾਉਂਦੀ ਤੇ ਬਾਹਰ ਮੁੰਡਿਆਂ ਨਾਲ ਹੀ ਘੁੰਮਦੀ ਫਿਰਦੀ ਹੈ, ਕਿਉਂਕਿ ਆਪਣੇ ਗੁਆਂਢੀਆਂ ਦੀ ਕੁੜੀ ਵੀ ਜਿੱਥੇ ਇਹ ਪੜ੍ਹਦੀ ਹੈ ਉੱਥੇ ਹੀ ਪੜ੍ਹਦੀ ਹੈ ਤੇ ਗੁਆਂਢਣ ਨੇ ਮੈਨੂੰ ਦੱਸਿਆ ਸੀ ਕਿ ਸਾਡੀ ਕੁੜੀ ਦੱਸਦੀ ਹੁੰਦੀ ਆ ਕਿ ਭਾਬੀ ਦੀ ਭੈਣ ਤਾਂ ਕਲਾਸ ਵਿੱਚ ਟਿਕਦੀ ਨਹੀਂ, ਬਾਹਰ ਮੁੰਡਿਆਂ ਨਾਲ ਹੀ ਤੁਰੀ ਫਿਰਦੀ ਹੈ। ਪਰ ਮੇਰੇ ਕੋਲ ਕੋਈ ਸਬੂਤ ਨਹੀਂ ਸੀ ਤੇ ਅੱਜ ਮੈਂ ਸਾਰੇ ਸਬੂਤਾਂ ਦੇ ਨਾਲ ਇਸ ਨੂੰ ਰੰਗੇ ਹੱਥੀਂ ਫੜਿਆ ਤੇ ਅੱਜ ਮੈਂ ਇਸ ਘਰ ਵਿੱਚੋਂ ਇਹਨੂੰ ਬਾਹਰ ਕੱਢ ਦੇਵਾਂਗੀ। ਕਮਲ ਮੈਨੂੰ ਵਾਰ-ਵਾਰ ਕਹਿ ਰਹੀ ਸੀ ਕਿ ਉੱਠ ਕੇ ਇਸ ਦੇ ਮੂੰਹ ਤੇ ਦੋ ਚਾਰ ਥੱਪੜ ਜੜ ਦਿਓ, ਪਰ ਮੈਂ ਉਸਦੇ ਥੱਪੜ ਕਿਵੇਂ ਜੜ ਸਕਦਾ ਸੀ? ਮੈਂ ਤਾਂ ਉਸ ਨਾਲ ਖੁਦ ਇਹ ਸਭ ਕੁਝ ਕਰ ਚੁੱਕਿਆ ਸੀ ਤੇ ਮੈਨੂੰ ਅੰਦਰੋਂ ਅੰਦਰੀ ਡਰ ਵੀ ਸੀ ਕਿ ਕਿਤੇ ਰਮਨ ਮੇਰਾ ਭਾਂਡਾ ਨਾ ਫੋੜ ਦੇਵੇ। ਕਮਲ ਨੇ ਫਿਰ ਆਪਣੀ ਮੰਮੀ ਡੈਡੀ ਨੂੰ ਫੋਨ ਕਰ ਦਿੱਤਾ ਅਤੇ ਰਮਨ ਦੀ ਸਾਰੀ ਗੱਲ ਦੱਸ ਦਿੱਤੀ। ਫਿਰ ਉਹ ਆਏ ਤੇ ਰਮਨ ਨੂੰ ਲੈ ਕੇ ਗਏ। ਉਹਨਾਂ ਨੇ ਰਮਨ ਨੂੰ ਪੜ੍ਹਾਉਣੋਂ ਹੀ ਹਟਾ ਲਿਆ ਤੇ ਘਰੇ ਹੀ ਹੁਣ ਬੈਠੀ ਸੀ। ਮੇਰਾ ਸਹੁਰਾ ਤਾਂ ਉਸ ਨੂੰ ਬੁਲਾਉਂਦਾ ਵੀ ਨਹੀਂ ਸੀ, ਕਿਉਂਕਿ ਉਹ ਬਹੁਤ ਹੀ ਗਰਮ ਸੁਭਾਅ ਦਾ ਸੀ। ਉਸ ਨੂੰ ਆਪਣੀ ਧੀ ਦੀ ਘਟੀਆ ਕਰਤੂਤ ਉੱਤੇ ਬਹੁਤ ਗੁੱਸਾ ਆ ਰਿਹਾ ਸੀ। ਪਰ ਮੈਂ ਤਾਂ ਰੱਬ ਦਾ ਸ਼ੁਕਰ ਕਰਦਾ ਸੀ ਕਿ ਰਮਨ ਨੇ ਅੱਜ ਤੱਕ ਮੇਰੇ ਬਾਰੇ ਕਿਸੇ ਨੂੰ ਨਹੀਂ ਦੱਸਿਆ, ਨਹੀਂ ਤਾਂ ਮੇਰਾ ਵਸਦਾ ਵਸਾਇਆ ਘਰ ਉੱਜੜ ਜਾਂਦਾ ਤੇ ਮੇਰੇ ਸਾਰੇ ਰਿਸ਼ਤੇ ਖਰਾਬ ਹੋ ਜਾਂਦੇ। ਮੈਂ ਕਿਸੇ ਨੂੰ ਮੂੰਹ ਦਿਖਾਉਣ ਲਾਇਕ ਨਹੀਂ ਰਹਿਣਾ ਸੀ। ਫਿਰ ਥੋੜ੍ਹੇ ਹੀ ਟਾਈਮ ਬਾਅਦ ਮੇਰੇ ਸਹੁਰੇ ਨੇ ਇੱਕ ਸ਼ਰਾਬੀ ਨਾਲ ਰਮਨ ਦਾ ਵਿਆਹ ਕਰ ਦਿੱਤਾ, ਜਿਹੜਾ ਦਿਨ ਰਾਤ ਸ਼ਰਾਬ ਪੀ ਕੇ ਉਸ ਨੂੰ ਤੰਗ ਕਰਦਾ ਸੀ ਤੇ ਉਸ ਸ਼ਰਾਬੀ ਨੇ ਰਮਨ ਦੇ ਅੰਦਰਲੀ ਅੱਗ ਨੂੰ ਸ਼ਾਂਤ ਕਰ ਦਿੱਤਾ ਸੀ, ਕਿਉਂਕਿ ਉਹ ਸ਼ਰਾਬ ਨਾਲ ਰੱਜ ਕੇ ਉਸ ਦੇ ਭੁੱਖੇ ਭੇੜੀਏ ਵਾਂਗ ਉਸ 'ਤੇ ਟੁੱਟ ਪੈਂਦਾ ਸੀ ਤੇ ਉਸ ਦੇ ਜਿਸਮ ਨੂੰ ਨੋਚਦਾ। ਇਹ ਗੱਲ ਇੱਕ ਦਿਨ ਆਪ ਰਮਨ ਨੇ ਮੈਨੂੰ ਫੋਨ ਕਰਕੇ ਦੱਸੀ ਸੀ ਕਿ ਜੀਜਾ ਜੀ, ਮੰਮੀ ਡੈਡੀ ਤਾਂ ਮੇਰੇ ਕੋਲ ਆਉਂਦੇ ਹੀ ਨਹੀਂ, ਤੁਸੀਂ ਮੇਰੇ ਕੋਲ ਆ ਜਾਇਆ ਕਰੋ, ਮੇਰਾ ਦੁੱਖ ਸੁੱਖ ਸੁਣਿਆ ਕਰੋ, ਕਿਉਂਕਿ ਮੈਂ ਬਿਲਕੁਲ ਇਕੱਲੀ ਹੀ ਰਹਿ ਗਈ ਹਾਂ। ਜੋ ਹੋਇਆ ਉਹਨੂੰ ਭੁੱਲ ਜਾਓ। ਪਰ ਮੈਂ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਨਹੀਂ ਰਮਨ, ਹੁਣ ਸਾਡੇ ਵਿੱਚ ਕੋਈ ਰਿਸ਼ਤਾ ਨਹੀਂ ਰਿਹਾ। ਮੈਂ ਆਪਣੇ ਘਰ ਕਮਲ ਨਾਲ ਬਹੁਤ ਖੁਸ਼ ਹਾਂ ਤੇ ਪਲੀਜ਼ ਮੈਨੂੰ ਦੁਬਾਰਾ ਫੋਨ ਨਾ ਕਰੀਂ, ਤੇਰੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਤੇ ਮੈਂ ਹੁਣ ਕਮਲ ਨਾਲ ਬਹੁਤ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਪਰ ਜੋ ਮੈਂ ਗਲਤੀ ਕੀਤੀ ਹੈ ਉਸ ਬਾਰੇ ਸੋਚ ਕੇ ਵੀ ਮੇਰੀ ਰੂਹ ਕੰਬ ਜਾਂਦੀ ਹੈ। ਮੈਂ ਤਾਂ ਆਪਣੇ ਸਾਰੇ ਭਰਾਵਾਂ ਨੂੰ ਇਹੀ ਕਹਾਂਗਾ ਕਿ ਕਦੇ ਵੀ ਮੇਰੇ ਵਾਂਗ ਜ਼ਿੰਦਗੀ ਦਾ ਰਸਤਾ ਨਾ ਭਟਕ ਜਾਇਓ, ਨਹੀਂ ਤਾਂ ਸਾਰੀ ਉਮਰ ਪਛਤਾਉਂਦੇ ਹੀ ਰਹਿ ਜਾਓਗੇ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਸਾਡੇ ਚੈਨਲ ਦੇ ਉੱਪਰ ਸੁਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।